Father ਦੀ ਸਪੋਰਟ ਸਭ ਤੋਂ ਵੱਡੀ ਮੰਨੀ ਜਾਂਦੀ ਹੈ।
ਹਾਂ, ਉਸ ਤੋਂ ਬਾਅਦ ਡੈਡੀ ਦੀ ਸਪੋਰਟ ਨਾਲ ਜਿੱਦਾਂ ਮਰਜ਼ੀ ਸੀਗਾ। ਡੈਡੀ ਨੇ ਮੈਨੂੰ ਉਸ ਟਾਈਮ 10-20 ਰੁਪਏ ਬਹੁਤ ਹੁੰਦੇ ਸੀਗੇ, ਦੇ ਦੇਣੇ, ਕਾਲਜ ਜਾਣਾ ਹਨਾ, ਤੇ ਮਤਲਬ ਬਹੁਤ ਚੀਜ਼। ਤੇ ਇੱਕ ਚੀਜ਼ ਬਾਈ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਤੁਹਾਨੂੰ, ਜਿਹੜੀ ਜ਼ਿੰਦਗੀ ਦਾ ਮੈਂ ਘਾਟਾ ਖਾਧਾ। ਮਤਲਬ ਆਪਾਂ ਕੀ ਕਰਦੇ ਹਾਂ ਸ਼ੌਂਕ ਸ਼ੌਂਕ ਦੇ ਵਿੱਚ, ਬਾਈ ਮੈਨੂੰ ਸ਼ੌਂਕ ਦਾ ਵੀ ਚੰਡੀਗੜ੍ਹ ਪੜੂੰਗਾ ਮੈਂ।
ਠੀਕ ਹੈ ਜੀ।
ਬੜਾ ਸੋਚਿਆ ਮੈਂ ਕਿਹਾ ਯਾਰ ਵੀ ਨਹੀਂ, ਫੁਕਰੀ ਚ ਲਾ ਲਓ ਜਾਂ ਕੁਝ ਵੀ ਲਾ ਲਓ ਨਾ, ਵੀ ਸਟੱਡੀ ਕਰਨੀ ਤਾਂ ਬਾਈ ਚੰਡੀਗੜ੍ਹ ਕਰਨੀ ਆ। ਤੇ ਕਹਿੰਦਾ ਹੁੰਦਾ ਨਾ ਵੀ ਜਿਹੜਾ ਮਾਂ ਬਾਪ ਕਹਿੰਦੇ ਉਹਦੀ ਮੰਨਣੀ ਚਾਹੀਦੀ ਹੈ ਗੱਲ। ਤੇ ਮੈਨੂੰ ਡੈਡੀ ਨੇ 2012-13 ਦੀ ਗੱਲ ਆ, ਜਦ ਕਾਲਜ ਤੋਂ ਮੈਂ ਸਕੂਲ ਤੋਂ ਪਾਸ ਆਊਟ ਹੋਇਆ, ਉਸ ਤੋਂ ਬਾਅਦ ਮੈਨੂੰ ਡੈਡੀ ਨੇ ਇੱਕ ਗੱਲ ਕਹੀ ਸੀਗੀ ਕਿ ਪਰਮ ਐਂ ਕਰ ਵੀ ਤੂੰ ਨਾ IIT ਲੱਗ ਜਾ।
ਠੀਕ ਹੈ।
ਤੇ ਮੈਂ ਕਿਹਾ IIT, ਮੈਂ ਕਿਹਾ ਲੈ ਹੱਦ ਹੋ ਗਈ, ਮੈਂ ਰੋਪੜ ਪੜੂੰਗਾ ਸਰਕਾਰੀ 'ਚ, ਮੈਂ ਤਾਂ ਕਾਲਜ ਪੜੂੰਗਾ ਦੁਆਬੇ ਚੱਲੂੰਗਾ, ਮੈਂ ਚੰਡੀਗੜ੍ਹ ਪੜੂੰਗਾ ਹਨਾ। ਸ਼ੌਂਕ ਸ਼ੌਂਕ ਦੇ ਵਿੱਚ ਲਾ ਲਓ ਜਾਂ ਚੰਡੀਗੜ੍ਹ ਦੀ ਹਵਾ ਜਿਹੜੀ ਕਹਿੰਦੇ ਬੰਦੇ ਨੂੰ ਪੱਟ ਲੈਂਦੀ ਆ, ਤੇ ਉਹ ਚੀਜ਼ ਮੈਂ ਉੱਥੇ ਲੱਗ ਗਿਆ ਬਾਈ, ਨਹੀਂ ਨਹੀਂ ਉੱਥੇ ਜਾਊਂਗਾ ਮੈਂ।
ਸਹੀ ਗੱਲ ਹੈ।
ਉੱਥੇ ਜਾਈ ਗਿਆ ਜਾਈ ਗਿਆ, ਮਤਲਬ ਇਹ ਉੱਥੇ ਜਾ ਕੇ ਬਾਅਦ 'ਚ ਪਤਾ ਲੱਗਿਆ ਡੈਡੀ ਦੀ ਮੇਰੀ ਡੈਥ ਹੋ ਗਈ। ਤੇ ਡੈਥ ਹੋਣ ਤੋਂ ਬਾਅਦ ਮੈਨੂੰ ਬਾਅਦ 'ਚ ਪਤਾ ਲੱਗਿਆ ਜੇ ਕਾਸ਼ ਮੈਂ ਜੇ ਉਹ ਮੈਂ ਉੱਦਣ ਮਤਲਬ ਡੈਡੀ ਦਾ ਡਿਪਲੋਮਾ ਜਿਹੜਾ ਦੱਸਿਆ ਸੀਗਾ ਮੈਂ IIT ਕੀਤੀ ਹੁੰਦੀ ਤੇ ਅੱਜ ਮੈਂ ਕਿਤੇ ਹੋਰ ਹੋਣਾ ਸੀਗਾ।
ਕੀਤੀ ਹੁੰਦੀ।
ਉਹ ਮੈਨੂੰ ਬਾਅਦ 'ਚ ਜਾ ਕੇ ਫੀਲ ਹੋਇਆ।